ਪਿਆਰੇ ਦੋਸਤੋ, ਜਦੋਂ ਵੀ ਇੱਕੀ ਫਰਵਰੀ ਮਾਤ ਭਾਸ਼ਾ ਦਿਵਸ ਨੇੜੇ ਆਉਂਦਾ ਹੈ ਜਾਂ ਜਦੋਂ ਵੀ ਇੱਕ ਨਵੰਬਰ ਪੰਜਾਬ ਦਿਵਸ ਨੇੜੇ ਆਉਂਦਾ ਹੈ, ਕੁਝ ਕਵਿਤਾਵਾਂ ਜਿਹੜੇ ਪੰਜਾਬੀ ਬੋਲੀ ਬਾਰੇ, ਪੰਜਾਬੀ ਭਾਸ਼ਾ ਬਾਰੇ, ਪੰਜਾਬੀ ਲੋਕਾਂ ਬਾਰੇ, ਪੰਜਾਬ ਬਾਰੇ ਹੁੰਦੀਆਂ, ਉਹ ਵਾਰ-ਵਾਰ ਦੁਹਰਾਈਆਂ ਜਾਂਦੀਆਂ। ਅੱਜ ਮੇਰਾ ਮਨ ਆ ਕਿ ਇੱਕੀ ਫਰਵਰੀ ਨੇੜੇ ਆ ਰਹੀ ਹੈਗੀ ਆ, ਇੱਕ ਵਾਰੀ ਕਵਿਤਾਵਾਂ ਫਿਰ ਚਰਚਾ 'ਚ ਆਉਣਗੀਆਂ। ਮੈਂ ਉਹਨਾਂ 'ਚੋਂ ਪ੍ਰਮੁੱਖ ਕਵਿਤਾਵਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਅਤੇ ਨਾਲ ਦੀ ਨਾਲ ਹੀ ਮੈਂ ਉਹਨਾਂ ਕਵਿਤਾਵਾਂ ਦੇ ਵਿੱਚ ਇਹ ਦੇਖਣਾ ਚਾਹੁੰਦਾ ਕਿ ਕੀ ਪੰਜਾਬੀ ਲੋਕ, ਪੰਜਾਬੀ ਕਵੀ, ਪੰਜਾਬੀ ਚਿੰਤਕ ਪੰਜਾਬੀ ਭਾਸ਼ਾ ਬਾਰੇ ਕਿਸ ਤਰ੍ਹਾਂ ਸੋਚਦੇ ਹਨ। ਸਭ ਤੋਂ ਪਹਿਲਾਂ ਜਿਹੜੀ ਮੈਂ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਉਹ ਧਨੀ ਰਾਮ ਚਾਤ੍ਰਿਕ ਦੀ ਕਵਿਤਾ ਸਾਂਝੀ ਕਰਨ ਲੱਗਿਆ। ਫਿਰ ਆਪਾਂ ਇਹਦੇ ਵਿੱਚੋਂ ਕੁਝ ਸਿੱਟੇ ਵੀ ਕੱਢਾਂਗੇ। ਪਹਿਲਾਂ ਮੈਂ ਤੁਹਾਡੇ ਨਾਲ ਕਵਿਤਾ ਸਾਂਝੀ ਕਰਦਾ। ਜਾਗੋ ਵੇ ਮੇਰਿਓ ਸ਼ੇਰੋ ਵੇ, ਕਿਉਂ ਦੇਰ ਲਗਾਈ ਵੇ, ਮੈਂ ਲੁੱਟ ਲਈ ਦਿਨ ਦੀਵੀ ਵੇ, ਕੋਈ ਸੁਣੋ ਦਹਾਈ ਵੇ, ਮੇਰਾ ਦੋ ਕਰੋੜ ਕਬੀਲਾ, ਕੋਈ ਝਬਦੇ ਕਰਿਓ ਹੀਲਾ, ਮੈਂ ਘਰ ਦੀ ਮਾਲਕਿਆਣੀ ਹੁੰਦੀ ਜਾਂ ਪਰਾਈ ਵੇ, ਜਾਗੋ ਵੇ ਮੇਰਿਓ ਸ਼ੇਰੋ, ਕਿਉਂ ਦੇਰ ਲਗਾਈ ਵੇ। ਕੱਖਾਂ ਤੋਂ ਹੌਲੀ ਹੋਈ ਮੈਨੂੰ ਕਿਤੇ ਨਾ ਮਿਲਦੀ ਢੋਈ, ਮਤਰੇਈਆਂ ਨੂੰ ਕਰ ਅੱਗੇ ਅੰਮਾ ਘਰੋਂ ਕਢਾਈ ਵੇ। ਜਾਗੋ ਵੇ ਮੇਰਿਓ ਸ਼ੇਰੋ ਵੇ, ਕਿਉਂ ਦੇਰ ਲਗਾਈ ਵੇ, ਬਾਬੇ ਨਾਨਕ ਦੀ ਵਡਿਆਈ ਬੁੱਲੇ ਨੇ ਮੈਥੋਂ ਪਾਈ, ਅਵਤਾਰਾਂ ਪੀਰ ਫਕੀਰਾਂ ਦੀ ਮੈਂ ਤਖਤ ਬਹਾਈ ਵੇ, ਜਾਗੋ ਵੇ ਮੇਰਿਓ ਸ਼ੇਰੋ ਵੇ, ਕਿਉਂ ਦੇਰ ਲਗਾਈ ਵੇ। ਸਭ ਸਈਆਂ ਅੱਗੇ ਗਈਆਂ ਮਨਜ਼ੂਰ ਹਜ਼ੂਰੇ ਪਈਆਂ, ਮੈਂ ਭਰੇ ਸਰੋਂ ਤੁਰ ਚੱਲੀ ਚਾਤ੍ਰਿਕ ਵਾਂਗ ਤਿਹਾਈ ਵੇ, ਜਾਗੋ ਵੇ ਮੇਰਿਓ ਸ਼ੇਰੋ ਵੇ, ਕਿਉਂ ਦੇਰ ਲਗਾਈ ਵੇ। ਹੁਣ ਤੁਸੀਂ ਇਸ ਕਵਿਤਾ ਦੇ ਬਾਰੇ ਮੈਂ ਤੁਹਾਡੇ ਨਾਲ ਦੋ ਤਿੰਨ ਪੁਆਇੰਟ ਸਾਂਝੇ ਕਰਨੇ ਚਾਹੁੰਦਾ, ਦੋ ਤਿੰਨ ਨੁਕਤੇ ਸਾਂਝੇ ਕਰਨੇ ਚਾਹੁੰਦਾ। ਜਿਹੜਾ ਪਹਿਲਾ ਨੁਕਤਾ ਸਾਂਝਾ ਕਰਨਾ ਚਾਹੁੰਦੇ ਹਾਂ ਕਿ ਬਹੁਤ ਵਾਰ ਇਹ ਮਿਹਣਾ ਮਾਰਿਆ ਜਾਂਦਾ ਹੈ ਕਿ ਪੰਜਾਬ ਬਾਰੇ ਜਾਂ ਪੰਜਾਬੀ ਭਾਸ਼ਾ ਬਾਰੇ ਹਿੰਦੂਆਂ ਨੇ ਕਿਸੇ ਸਮੇਂ ਪੰਜਾਬੀ ਭਾਸ਼ਾ ਨਹੀਂ ਆਪਦੀ ਲਿਖਾਈ, ਇਸ ਕਰਕੇ ਪੰਜਾਬੀ ਜਿਹੜੀ ਆ ਉਹ ਪਿੱਛੇ ਰਹਿ ਗਈ। ਇਹ ਤਥਾ ਕਥਿਤ ਜੇ ਆਪਾਂ ਧਰਮਾਂ ਦੇ ਆਧਾਰ ਤੇ ਵੰਡੀਏ ਤਾਂ ਇਹ ਇੱਕ ਹਿੰਦੂ ਕਵੀ ਦੀ ਰਚਨਾ ਹੈ, ਧਨੀ ਰਾਮ ਚਾਤ੍ਰਿਕ ਦੀ ਰਚਨਾ ਹੈ। ਦੂਸਰੀ ਜਿਹੜੀ ਗੱਲ, ਜੇ ਅਸੀਂ ਮੱਧਕਾਲੀ ਸਾਹਿਤ ਦੇਖੀਏ, ਉਹਦੇ ਵਿੱਚ ਕਦੇ ਵੀ ਇਸ ਕਿਸਮ ਦਾ ਰੁਦਨ ਨਹੀਂ ਵੇਖਣ ਨੂੰ ਮਿਲਿਆ ਜਿਸ ਕਿਸਮ ਦਾ ਰੁਦਨ ਇਸ ਕਵਿਤਾ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈਗਾ।
ਤੇ ਇਹਦੇ ਵਿੱਚ ਜ਼ੋਰ ਕਿਸ ਗੱਲ ਤੇ ਦਿੱਤਾ ਜਾ ਰਿਹਾ ਹੈ? ਜ਼ੋਰ ਇਸ ਗੱਲ ਤੇ ਦਿੱਤਾ ਜਾ ਰਿਹਾ ਕਿ ਦੋ ਕਰੋੜ ਦਾ ਮੇਰਾ ਕਬੀਲਾ, ਇਹ ਜਿਹੜਾ ਦੋ ਕਰੋੜ ਦਾ ਕਬੀਲਾ ਹੈ ਉਹ ਅੱਜ ਦਸ ਕਰੋੜ ਟੱਪ ਗਿਆ, ਚੌਦਾਂ ਜਾਂ ਪੰਦਰਾਂ ਕਰੋੜ ਦਾ ਕਬੀਲਾ ਹੋ ਗਿਆ, ਪਰ ਪੰਜਾਬੀ ਜਿਹੜੀ ਭਾਸ਼ਾ ਹੈ ਉਹਦੀ ਸਥਿਤੀ ਹਜੇ ਵੀ ਮਾੜੀ ਹੈ। ਤੇ ਮੈਂ ਸਿਰਫ ਤੁਹਾਡਾ ਇਸ ਗੱਲ ਵੱਲ ਧਿਆਨ ਦਿਵਾਉਣਾ ਚਾਹੁੰਦਾ ਸੀ। ਪਰ ਸਾਰੀ ਕਵਿਤਾ ਦੇ ਵਿੱਚ ਜੇ ਅਸੀਂ ਵੇਖੀਏ ਤਾਂ ਤਿੰਨ ਚਾਰ ਚੀਜ਼ਾਂ ਤੇ ਜ਼ੋਰ ਦਿੱਤਾ ਹੈ। ਇੱਕ ਚੀਜ਼ ਤੇ ਜ਼ੋਰ ਦਿੱਤਾ ਹੈ ਕਿ ਤੁਹਾਨੂੰ ਜਾਗ ਜਾਣਾ ਚਾਹੀਦਾ, ਆਪਣੀ ਭਾਸ਼ਾ ਪ੍ਰਤੀ ਚੇਤਨਾ ਤੁਹਾਡੇ ਮਨ ਅੰਦਰ ਪ੍ਰਗਟ ਹੋਣੀ ਚਾਹੀਦੀ ਹੈ। ਦੂਸਰੀ ਜਿਹੜੀ ਗੱਲ ਹੈਗੀ ਆ ਉਹ ਇਸ ਗੱਲ ਤੇ ਜ਼ੋਰ ਦਿੱਤਾ ਜਾ ਰਿਹਾ ਹੈ ਕਿ ਮੈਂ ਕਿਉਂ ਹੀਣੀ ਹੋਈ ਵੀ ਆ, ਤੁਸੀਂ ਪਰਾਇਆਂ ਨੂੰ, ਵਿਦੇਸ਼ੀ ਬੋਲੀ ਨੂੰ ਕਿਉਂ ਮਹੱਤਤਾ ਦੇ ਰਹੇ ਆ। ਤੇ ਤੀਸਰੀ ਜਿਹੜੀ ਇਹਦੇ ਵਿੱਚ ਗੱਲ ਮਹੱਤਵਪੂਰਨ ਆਖੀ ਜਾ ਰਹੀ ਆ ਕਿ ਇਹ ਸਾਡਾ ਵਿਰਸਾ ਹੈ ਜਿਹਦੇ ਵਿੱਚ ਬਾਬਾ ਨਾਨਕ ਦਾ ਕਲਾਮ ਆ, ਜਿਹਦੇ ਵਿੱਚ ਬੁੱਲੇ ਸ਼ਾਹ ਦਾ ਕਲਾਮ ਆ। ਤੇ ਅੱਗੋਂ ਉਹ ਕਹਿ ਰਹੀ ਕਿ ਇਸ ਯਾਨੀ ਕਿ ਸਰੋਂ ਮੈਂ ਕਿ ਸਭ ਭਰੀਆਂ ਤੁਰ ਗਈਆਂ, ਮੈਂ ਕਿਉਂ ਤ੍ਰਿਹਾਈ ਹਾਂ। ਤਾਂ ਨਿਸ਼ਚੇ ਹੀ ਇੱਕ ਰੁਦਨ ਆ। ਇਸ ਰੁਦਨ ਦੀ ਕਵਿਤਾ ਹੈ ਜਿਹੜੀ ਉਹ ਧਨੀ ਰਾਮ ਚਾਤ੍ਰਿਕ ਨੇ ਬਹੁਤ ਪਹਿਲਾਂ ਲਿਖੀ ਸੀ। ਹੁਣ ਮੈਂ ਜਿਹੜੀ ਦੂਸਰੀ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਉਹ ਕਵਿਤਾ ਸਾਂਝੀ ਕਰਨ ਲੱਗਿਆ ਹੈਗਾ ਬਾਬੂ ਫਰੋਜ਼ਦੀਨ ਸ਼ਰਫ ਦੀ। ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਰਬਾਬੀਆਂ ਦੀ, ਪੁੱਛੀ ਬਾਤ ਨਾ ਜਿਨ੍ਹਾਂ ਨੇ ਸ਼ਰਫ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਨਿਸ਼ਚੇ ਹੀ ਜਿਹੜਾ ਸ਼ਰਫ ਗਿਲਾ ਕਰਦੇ ਆ, ਕਿੰਨਾ ਪੰਜਾਬੀ ਲੋਕਾਂ ਤੇ ਹੀ ਗਿਲਾ ਕਰਦੇ ਆ। ਕੀ ਗਿਲਾ ਕਰਦੇ ਆ? ਕਿ ਜਿਹੜੀ ਮੇਰੀ ਬਾਤ ਕੌਣ ਨਹੀਂ ਪੁੱਛ ਰਿਹਾ, ਪੰਜਾਬੀ ਹੀ ਨਹੀਂ ਪੁੱਛ ਰਹੇ। ਸ਼ਰਫ ਦੀ ਹੀ ਇੱਕ ਹੋਰ ਕਵਿਤਾ ਹੈ ਜਿਹੜੀ ਉਹ ਇਹ ਕਹਿ ਰਿਹਾ ਕਿ ਦੂਸਰੀਆਂ ਭਾਸ਼ਾਵਾਂ ਨਾਲ ਸਾਡਾ ਵਿਰੋਧ ਕੋਈ ਨਹੀਂ ਹੈ। ਇਹ ਜਿਹੜਾ ਤਰਕ ਆ ਉਹ ਅੱਜ ਤੱਕ ਦਿੱਤਾ ਜਾ ਰਿਹਾ ਕਿ ਦੂਸਰੀਆਂ ਭਾਸ਼ਾਵਾਂ ਨਾਲ ਸਾਡਾ ਕੋਈ ਵਿਰੋਧ ਨਹੀਂ ਆ, ਪਰ ਸਾਨੂੰ ਪੰਜਾਬੀ ਬੋਲੀ ਚੰਗੀ ਲੱਗਦੀ ਹੈ। ਉਹ ਕਵਿਤਾ ਵੀ ਬਹੁਤ ਮਸ਼ਹੂਰ ਆ, ਬਹੁਤ ਪ੍ਰਸਿੱਧ ਆ। ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ ਹਾਂ, ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ, ਸਮਝਾਂ ਫਾਰਸੀ ਉਰਦੂ ਵੀ ਖੂਬ ਬੋਲਾਂ, ਥੋੜ੍ਹੀ ਬਹੁਤੀ ਅੰਗਰੇਜ਼ੀ ਵੀ ਅੰਗਦਾ ਹਾਂ, ਬੋਲੀ ਆਪਣੀ ਨਾਲ ਪਿਆਰ ਰੱਖਾਂ, ਇਹ ਗੱਲ ਆਖਣੋਂ ਕਦੇ ਨਾ ਸੰਗਦਾ ਹਾਂ, ਮੋਤੀ ਕਿਸੇ ਸੁਹਾਗਣ ਦੀ ਨੱਥ ਦਾ ਹਾਂ, ਮੈਂ ਟੁਕੜਾ ਕਿਸੇ ਪੰਜਾਬਣ ਦੀ ਵੰਗ ਦਾ ਹਾਂ, ਮਿਲੇ ਮਾਣ ਪੰਜਾਬ ਨੂੰ ਦੇਸ਼ ਅੰਦਰ, ਮਿਲੇ ਮਾਣ ਪੰਜਾਬੀ ਨੂੰ ਦੇਸ਼ ਅੰਦਰ, ਆਸ਼ਿਕ ਮੁੱਢੋਂ ਮੈਂ ਇਸ ਉਮੰਗ ਦਾ ਹਾਂ, ਵਾਰਿਸ ਸ਼ਾਹ ਤੇ ਬੁੱਲੇ ਦੇ ਰੰਗ ਅੰਦਰ ਡੋਬ ਡੋਬ ਕੇ ਜ਼ਿੰਦਗੀ ਰੰਗਦਾ ਹਾਂ, ਰਵਾਂ ਇੱਥੇ ਤੇ ਯੂਪੀ ਵਿੱਚ ਕਰਾਂ ਗੱਲਾਂ, ਐਸੀ ਅਕਲ ਨੂੰ ਛਿੱਕੇ ਤੇ ਟੰਗਦਾ ਹਾਂ। ਹੁਣ ਜਿਹੜੀ ਗੱਲ ਧਨੀ ਰਾਮ ਚਾਤ੍ਰਿਕ ਤੇ ਲਾਗੂ ਹੁੰਦੀ ਸੀ ਉਹੀ ਬਾਬੂ ਫਰੋਜ਼ਦੀਨ ਸ਼ਰਫ ਤੇ ਲਾਗੂ ਹੁੰਦੀ ਹੈ। ਕਿਹਾ ਜਾਂਦਾ ਕਿ ਜਿਹੜੇ ਮੁਸਲਮਾਨ ਨੇ ਉਹਨਾਂ ਦੀ ਜਿਹੜੀ ਭਾਸ਼ਾ ਹੈ ਉਹ ਕਿਤੇ ਇਹ ਕਿਹਾ ਜਾਂਦਾ ਕਿ ਉਰਦੂ ਹੈ, ਕਿਤੇ ਇਹ ਕਿਹਾ ਜਾਂਦਾ ਕਿ ਹਿੰਦੂਆਂ ਦੀ ਭਾਸ਼ਾ ਹੈ ਜਿਹੜੀ ਉਹ ਹਿੰਦੀ ਹੈ, ਬਾਬੂ ਫਿਰੋਜ਼ਦੀਨ ਦੀ ਜਿਹੜੀ ਭਾਸ਼ਾ ਹੈਗੀ ਆ ਉਹ ਤਾਂ ਪੰਜਾਬੀ ਆ, ਉਹ ਪੰਜਾਬੀ ਦਾ ਪਿਆਰ ਕਰਦਾ ਹੈ। ਪਰ ਇਹ ਜਿੰਨੀਆਂ ਵੀ ਗੱਲਾਂ ਇਹ ਸਾਰੀਆਂ ਪੰਜਾਬੀ ਬਾਰੇ ਬੜੀਆਂ ਭਾਵੁਕ ਗੱਲਾਂ ਨੇ। ਇਹ ਭਾਵੁਕਤਾ ਇਹ ਭਾਵੁਕਤਾ ਕੋਈ ਮਾੜੀ ਗੱਲ ਨਹੀਂ। ਆਪਣੀ ਬੋਲੀ ਨੂੰ ਉਚਿਆਉਣਾ, ਆਪਣੀ ਬੋਲੀ ਤੇ ਮਾਣ ਕਰਨਾ, ਆਪਣੀ ਬੋਲੀ ਬਾਰੇ ਖੜ੍ਹਨਾ ਚੰਗੀ ਗੱਲ ਹੈਗੀ ਆ। ਪਰ ਇਸੇ ਕਿਸਮ ਦੀ ਜਿਹੜੀ ਗੱਲ ਹੈਗੀ ਆ ਉਹ ਆਪਾਂ ਥੋੜ੍ਹੀ ਜਿਹੀ ਹੋਰ ਅੱਗੇ ਵਧਾਉਣੇ ਆ। ਆਪਾਂ ਹੁਣ ਉਸਤਾਦ ਦਾਮਨ ਦੇ ਹਵਾਲੇ ਨਾਲ ਗੱਲ ਕਰਦੇ ਹਾਂ ਕਿ ਉਸਤਾਦ ਦਾਮਨ ਕੀ ਕਹਿੰਦੇ ਆ। ਉਸਤਾਦ ਦਾਮਨ ਦੀ ਬਹੁਤ ਹੀ ਪ੍ਰਸਿੱਧ ਕਵਿਤਾ ਹੈ, ਮੈਨੂੰ ਕਈਆਂ ਨੇ ਆਖਿਆ ਕਈ ਵਾਰੀ ਤੂੰ ਲੈਣਾ ਪੰਜਾਬੀ ਦਾ ਨਾਂ ਛੱਡ ਦੇ, ਗੋਦੀ ਜਿਹਦੀ ਚ ਪਲ ਕੇ ਜਵਾਨ ਹੋਇਆ ਮਾਂ ਛੱਡ ਦੇ ਤੇ ਗਰਾਂ ਛੱਡ ਦੇ। ਜੇ ਪੰਜਾਬੀ ਪੰਜਾਬੀ ਕੂਕਣਾ ਹੀ ਜਿੱਥੇ ਖੜਾ ਖਲੋਤਾ ਏ ਉਹ ਥਾਂ ਛੱਡ ਦੇ, ਮੈਨੂੰ ਇੰਜ ਲੱਗਦਾ ਲੋਕੀ ਆਖਦੇ ਨੇ ਤੂੰ ਪੁੱਤਰਾ ਆਪਣੀ ਮਾਂ ਛੱਡ ਦੇ। ਉਸਤਾਦ ਦਾਮਨ ਦਾ ਇੱਕ ਹੋਰ ਜਿਹੜੀ ਨਜ਼ਮ ਆ, ਇੱਥੇ ਬੋਲੀ ਪੰਜਾਬੀ ਹੀ ਬੋਲੀ ਜਾਏਗੀ, ਉਰਦੂ ਵਿੱਚ ਕਿਤਾਬਾਂ ਦੇ ਠਣਦੀ ਰਹੇਗੀ। ਇਹਦਾ ਪੁੱਤ ਹਾਂ ਇਹਦੇ ਤੋਂ ਦੁੱਧ ਮੰਗਣਾ, ਮੇਰੀ ਭੁੱਖ ਇਹਦੀ ਛਾਤੀ ਤਣਦੀ ਰਹੇਗੀ। ਇਹਦੇ ਲੱਖ ਹਰੀਫ ਪਏ ਹੋਣ ਪੈਦਾ, ਦਿਨ ਬਦਿਨ ਇਹਦੀ ਸ਼ਕਲ ਬਣਦੀ ਰਹੇਗੀ। ਉਦੋਂ ਤੀਕ ਪੰਜਾਬੀ ਤੇ ਨਹੀਂ ਮਰਦੀ ਜਦੋਂ ਤੀਕ ਪੰਜਾਬਣ ਕੋਈ ਜਣਦੀ ਰਹੇ। ਨਿਸ਼ਚੇ ਹੀ ਅਸੀਂ ਉਸਤਾਦ ਦਾਮਨ ਦੀਆਂ ਨਜ਼ਮਾਂ ਪੜ੍ਹੀਆਂ। ਮੈਂ ਵਾਰ-ਵਾਰ ਕਹਿ ਰਿਹਾ ਕਿ ਚਾਹੇ ਹਿੰਦੂ ਹੋਣ ਚਾਹੇ ਮੁਸਲਮਾਨ ਹੋਣ, ਉਹਨਾਂ ਨੇ ਪੰਜਾਬੀ ਭਾਸ਼ਾ ਦੇ ਬਾਰੇ ਬਹੁਤ ਖੂਬਸੂਰਤ ਨਜ਼ਮਾਂ ਲਿਖੀਆਂ ਨੇ। ਬਾਬੂ ਰਜਬ ਅਲੀ, ਮਾਲਵੇ ਦਾ ਪ੍ਰਸਿੱਧ ਕਿੱਸਾਕਾਰ, ਮੋਗੇ ਕੋਲ ਪਿੰਡ ਸਾਹੂ ਸਾਹੋਕੇ, ਪਰ ਬਾਅਦ ਦੇ ਵਿੱਚ ਉਸ ਨੂੰ ਪਾਕਿਸਤਾਨ ਜਾਣਾ ਪਿਆ। ਬਾਬੂ ਰਜਬ ਅਲੀ ਪੰਜਾਬੀ ਬਾਰੇ ਬਹੁਤ ਖੂਬਸੂਰਤ ਉਹਦੀਆਂ ਕਵਿਤਾਵਾਂ ਨੇ, ਕਵਿਸ਼ਰੀ ਦੀ ਤਰਜ਼ 'ਤੇ ਜਾਂ ਕਹਿ ਲਓ ਕਿ ਸਾਡੇ ਪਾਰੰਪਰਿਕ ਛੰਦਾਂ ਦੇ ਵਿੱਚ, ਉਹ ਵੀ ਤੁਹਾਡੀ ਨਜ਼ਰ ਕਰਦੇ ਹਾਂ। ਖੰਡ ਤੋਂ ਮਿੱਠੀ ਬੋਲੀ ਪਿਆਰੇ ਵਤਨ ਪੰਜਾਬ ਦੀ, ਮੁਖ ਚੋਂ ਲਪਟਾਂ ਮਾਰਨ ਜੈਸੇ ਅਤਰ ਗੁਲਾਬ ਦੀ। ਹੋਰ ਸਤਾਉਣ ਜ਼ਬਾਨਾਂ ਅੱਖੋਂ ਜਲ ਭਰ ਡੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਜਣਦਿਆਂ ਖਾਣੀ ਪਸ਼ਤੋ ਵਸਦੀ ਦੇਸ਼ ਪਠਾਣਾਂ ਦੇ, ਆ ਕੇ ਪਿੜਨਾਤੀ ਸ਼ਾਸਤਰ ਵੇਦ ਪੁਰਾਣਾਂ ਦੇ। ਤੇ ਘਰ ਬਾਰਨ ਨਾਲੋਂ ਕਦਰ ਵਧਾਤਾ ਗੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਮੈਂ ਅੱਗੇ ਨੂੰ ਰੋਵਾਂ ਉੱਠਦੀ ਦਿਲੋਂ ਕਹਾਰ ਸੀ, ਫਿਰ ਪਸ਼ਤੋ ਦੀ ਆ ਗਈ ਹੋਰ ਹਮੈਤਣ ਫਾਰਸੀ। ਮੈਂ ਭਲਾ ਮਾਣਸ ਭੋਲੀ ਚੱਲਦਾ ਹੁਕਮ ਜਰੌਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ।
ਫਿਰ ਨੁਕਸਾਨ ਉਠਾਇਆ ਉਰਦੂ ਘਰ ਜੰਮ ਵੈਰੀ ਤੋਂ, ਟੁੱਟ ਪੈਣੇ ਨੇ ਕੱਢਤੀ ਬਾਹੋਂ ਪਕੜ ਕਚਹਿਰੀ ਚੋਂ। ਅਣਪੁੱਜ ਕੀ ਕਰ ਸਕਦੀ ਜ਼ਹਿਰ ਬਥੇਰਾ ਘੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਤੇ ਇੰਗਲੈਂਡ ਘੁੰਡਲਾ ਆ ਅੰਗਰੇਜ਼ੀ ਨੱਚਲੀ ਜੀ, ਰੰਗ ਗੋਰਾ ਅੱਖ ਕੈਰੀ ਸਖਤ ਬੁਲਾਰਾ ਕਚਲੀ ਜੀ। ਹੱਥ ਲੱਗਿਆਂ ਪਤਾ ਲੱਗਿਆ ਕਰੜ ਲਫੇੜਾ ਪੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਅਬ ਹਿੰਦੀ ਦੀ ਪੁਗਤੀ ਬਾਤ ਮਜਾਜਣ ਸੌਕਣ ਦੀ, ਮੈਂ ਚੁੱਪ ਕੀਤੀ ਫਿਰਦੀ ਇਹਦੀ ਆਦਤ ਭੌਂਕਣ ਦੀ। ਬੁਰੜੀ ਪਏ ਦੰਦ ਨਿਕਲੇ ਇਹ ਨਾ ਵਕਤ ਘੜੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਤਕੜੇ ਰਹੋ ਪੰਜਾਬੀਓ ਕਿਹੜਾ ਛੱਡਦਾ ਨੀਵਿਆਂ ਤੋਂ, ਚਿਰ ਦੀ ਫੂਕੀ ਹੋਈ ਮਰੀ ਅਠਾਲੀ ਸਿਵਿਆਂ ਤੋਂ। ਅੱਠ ਨੌ ਸੂਬੇ ਨਿਗਲੇ ਢਿੱਡ ਨਾ ਭਰੇ ਭੜੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਸੋਧੇ ਮਰਦ ਮਕਾਮੀ ਕੀ ਗੱਲ ਸਮਝਣ ਲੋਕਲ ਜੀ, ਮੇਰੇ ਨਾਲ ਮੋਗੇ ਪੜਿਆ ਸੂਦ ਸਲਾਣਿਓ ਗੋਕਲ ਜੀ। ਬਾਬੂ ਰਣਿਓ ਇੰਦਰ ਤੇ ਸੰਤੋਖ ਡਰੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਦੇਖੋ, ਬਾਬੂ ਰਜਬ ਅਲੀ ਨੇ ਇਹਦੇ ਵਿੱਚ ਸਮੁੱਚੀ ਪੰਜਾਬੀ ਭਾਸ਼ਾ ਦਾ ਇੱਕ ਤਰ੍ਹਾਂ ਨਾਲ ਇਸ ਨਾਲ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਪੰਜਾਬ ਦੇ ਖਿੱਤੇ ਦੇ ਵਿੱਚ ਬਾਹਰੋਂ ਆਈਆਂ ਅਤੇ ਇੱਥੇ ਰਾਜ ਭਾਸ਼ਾ ਬਣ ਗਈਆਂ, ਉਹਨਾਂ ਦਾ ਇੱਕ ਸਿਲਸਿਲੇਵਾਰ ਇੱਕ ਬਿਊਰਾ ਪੇਸ਼ ਕਰ ਦਿੱਤਾ ਕਿ ਜੇ ਪਠਾਣ ਆਏ ਤਾਂ ਪਸ਼ਤੋ ਆ ਗਈ, ਜੇ ਇਰਾਨੀ ਆ ਗਏ ਤਾਂ ਨਾਲ ਫਾਰਸੀ ਆ ਗਈ, ਜੇ ਅੰਗਰੇਜ਼ ਆ ਗਏ ਤਾਂ ਅੰਗਰੇਜ਼ੀ ਆ ਗਈ। ਅਤੇ ਨਿਸ਼ਚੇ ਹੀ ਜਿਹਦੀ ਰਾਜ ਭਾਸ਼ਾ ਹੁੰਦੀ ਆ ਜਿਹੜਾ ਰਾਜ ਕਰਦਾ ਹੈ। ਤਾਂ ਇਹ ਉਹਨਾਂ ਨੇ ਗੱਲ ਬੜੇ ਸਟੀਕ ਰੂਪ ਦੇ ਵਿੱਚ ਇਤਿਹਾਸਕ ਸੰਦਰਭ ਦੇ ਵਿੱਚ ਰੱਖ ਕੇ ਦਰਸਾਈ ਆ। ਇਹ ਜਿੰਨੀਆਂ ਵੀ ਕਵਿਤਾਵਾਂ ਨੇ, ਇਹ ਸਾਰੀਆਂ ਕਵਿਤਾਵਾਂ ਪੰਜਾਬੀਆਂ ਨੂੰ ਵਾਸਤੇ ਪਾਉਂਦੀਆਂ, ਪੰਜਾਬੀਆਂ ਅੱਗੇ ਰੁਦਨ ਕਰਦੀਆਂ, ਪਰ ਇਹ ਕਵਿਤਾਵਾਂ ਜਿਹੜੀਆਂ ਭਾਵੁਕ ਤੌਰ 'ਤੇ ਸਾਨੂੰ ਪੰਜਾਬੀ ਨਾਲ ਜੋੜਦੀਆਂ, ਪੰਜਾਬੀ ਦਾ ਪਰਚਮ ਬੁਲੰਦ ਕਰਦੀਆਂ ਨੇ। ਪਰ ਪੰਜਾਬੀ ਨੂੰ ਅਸਲ ਸਮੱਸਿਆ ਕਿੱਥੇ ਹੈ, ਕਿਉਂ ਪੰਜਾਬੀ ਸੰਕਟਗ੍ਰਸਤ ਆ, ਇਹਦੇ ਬਾਰੇ ਘੱਟ ਗੱਲ ਕਰਦੀਆਂ, ਜਾਂ ਕਹਿ ਲਓ ਕਿ ਸ਼ਾਇਰ ਆ ਜਿਹੜੇ ਉਹ ਭਾਵੁਕ ਅਪਰੋਚ ਰੱਖਦੇ ਆ। ਇਸ ਸੰਬੰਧੀ ਮੈਨੂੰ ਜਿਹੜੀ ਪਾਤਰ ਦੀ, ਸੁਰਜੀਤ ਪਾਤਰ ਦੀ ਜਿਹੜੀ ਨਜ਼ਮ ਆ, ਉਹ ਬਹੁਤ ਪਸੰਦ ਆ, ਕਿਉਂਕਿ ਉਹ ਕਿਤੇ ਨਾ ਕਿਤੇ ਇਹਦੀ ਜਿਹੜੀ ਜੜ੍ਹ ਆ ਉਹਨੂੰ ਫੜਨ ਦੀ ਕੋਸ਼ਿਸ਼ ਕਰਦੀ ਆ। ਮੈਂ ਉਹ ਤੁਹਾਡੇ ਨਾਲ ਸਾਂਝੀ ਕਰਦਾ ਹਾਂ।
ਸਭ ਚੀਂ ਚੀਂ ਕਰਦੀਆਂ ਚਿੜੀਆਂ ਦਾ, ਸਭ ਕਲ ਕਲ ਕਰਦੀਆਂ ਨਦੀਆਂ ਦਾ, ਸਭ ਸਾਂ ਸਾਂ ਕਰਦੇ ਬਿਰਖਾਂ ਦਾ ਆਪਣਾ ਹੀ ਤਰਾਨਾ ਹੁੰਦਾ ਹੈ। ਪਰ ਸੁਣਿਆ ਹੈ ਇਸ ਧਰਤੀ ਤੇ ਇੱਕ ਐਸਾ ਦੇਸ਼ ਵੀ ਹੈ ਜਿਸ ਅੰਦਰ ਬੱਚੇ ਜੇ ਆਪਣੀ ਮਾਂ ਬੋਲੀ ਬੋਲਣ ਜੁਰਮਾਨਾ ਹੁੰਦਾ ਹੈ। ਇੱਕ ਹੋਰ ਸਿਤਮ ਕਿ ਮਾਂ ਆਖੇ, ਚੱਲ ਕੋਈ ਨਹੀਂ, ਜੇ ਮੇਰੇ ਬੋਲ ਵਿਸਾਰ ਕੇ ਵੀ ਮੇਰੇ ਪੁੱਤ ਨੂੰ ਅਹੁਦਾ ਮਿਲ ਜਾਵੇ ਤਾਂ ਇਹ ਵੀ ਸੌਦਾ ਮਹਿੰਗਾ ਨਹੀਂ। ਤੇ ਬਾਪ ਕਹੇ, ਚੱਲ ਠੀਕ ਹੀ ਹੈ, ਜੇ ਇੱਥੇ ਇਸ ਸਕੂਲ 'ਚ ਹੀ ਜੁਰਮਾਨਾ ਦੇ ਕੇ ਛੁੱਟ ਜਾਈਏ, ਜੀਵਨ ਜੁਰਮਾਨਾ ਨਾ ਹੋਵੇ। ਉਹ ਦੇਸ਼ ਨਿਕਰਮਾ ਸਾਡਾ ਹੈ, ਉਹ ਧਰਤ ਨਿਮਾਣੀ ਇਹੀ ਹੈ। ਤੇ ਉਹ ਪਤਵੰਤੇ ਦਾਨਸ਼ਵਰ, ਉਹ ਨੇਤਾ ਰਹਿਬਰ ਤੇ ਸ਼ਾਇਰ, ਉਹ ਅਸੀਂ ਹਾਂ ਜਿਨ੍ਹਾਂ ਦੇ ਹੁੰਦਿਆਂ ਹੋਇਆਂ ਇਹ ਹੋਇਆ ਜਾਂ ਜਿਨ੍ਹਾਂ ਕਰਕੇ ਇਹ ਹੋਇਆ। ਭੋਲੇ ਮਾਪਿਆਂ ਦੇ ਦਿਲ ਤੇ ਨਿਰਮੋਹੀ ਇਬਾਰਤ ਲਿਖੀ ਗਈ ਤੇ ਹੌਲੀ ਹੌਲੀ ਇਹ ਹੋਇਆ। ਮੇਰੀ ਬੋਲੀ ਦੇ ਕਈ ਲਫ਼ਜ਼ ਜਿਵੇਂ ਲੱਜਤ ਜਿਹੇ ਹੋ ਕੇ ਪਹਿਲਾਂ ਤਾਂ ਦਰਵਾਜ਼ਿਓਂ ਬਾਹਰ ਖੜ੍ਹੇ ਰਹੇ, ਫਿਰ ਸੇਜਲ ਨੈਣ ਨਵਾ ਆਪਣੇ ਨਾ ਜਾਣੇ ਕਿੱਧਰ ਚਲੇ ਗਏ। ਆਪਣੀ ਬੋਲੀ ਬਿਨ ਜਾਣ ਲਈ ਕੋਈ ਹੋਰ ਜਗ੍ਹਾ ਲਫ਼ਜ਼ਾਂ ਦੇ ਕੋਲ ਨਹੀਂ ਹੁੰਦੀ। ਸੁਰਜੀਤ ਪਾਤਰ ਆਪਣੀ ਇਸ ਕਵਿਤਾ ਦੇ ਵਿੱਚ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਭਾਸ਼ਾ ਨਾਲ ਸੰਬੰਧਿਤ ਕਵਿਤਾਵਾਂ, ਉਹਨਾਂ ਵਿੱਚ ਇੱਕੋ ਹੀ ਗੱਲ ਵਾਰ-ਵਾਰ ਉਠਾਉਂਦੇ ਆ ਕਿ ਪੰਜਾਬੀ ਪੰਜਾਬੀ ਭਾਸ਼ਾ ਕਿਉਂ ਛੱਡ ਰਹੇ ਆ, ਇਹਨਾਂ ਨੂੰ ਭਾਵੁਕ ਅਪੀਲਾਂ ਕਰਕੇ ਨਹੀਂ ਮੋੜਿਆ ਜਾ ਸਕਦਾ, ਜਿਵੇਂ ਅਸੀਂ ਪਿਛਲੇ ਸਮੇਂ ਦੇ ਵਿੱਚ ਪਿਛਲੇ ਸ਼ਾਇਰਾਂ ਵੱਲੋਂ ਵੇਖਿਆ ਕਿ ਬਹੁਤ ਭਾਵੁਕ ਅਪੀਲਾਂ ਕੀਤੀਆਂ ਗਈਆਂ। ਅਸਲ ਕਾਰਨ ਇਹ ਹੈ ਕਿ ਜਦੋਂ ਤੱਕ ਪੰਜਾਬੀ ਦੇ ਨਾਲ ਰੁਜ਼ਗਾਰ ਨਹੀਂ ਜੁੜਦਾ, ਜਦੋਂ ਤੱਕ ਇਸ ਨਾਲ ਵਪਾਰ ਨਹੀਂ ਜੁੜਦਾ, ਜਦੋਂ ਤੱਕ ਇਸ ਨਾਲ ਦਰਬਾਰ ਨਹੀਂ ਜੁੜਦਾ, ਉਦੋਂ ਤੱਕ ਇਹਦੇ ਨਾਲ ਪਰਿਵਾਰ ਵੀ ਨਹੀਂ ਜੁੜੇਗਾ, ਉਦੋਂ ਤੱਕ ਇਹਦੇ ਨਾਲ ਪੰਜਾਬੀ ਲੋਕ ਵੀ ਨਹੀਂ ਜੁੜਨਗੇ। ਤਾਂ ਉਹਦੇ ਵਿੱਚ ਅੜਿੱਕਾ ਕੀ ਆ? ਵੇਖਣ ਨੂੰ ਤਾਂ ਲੱਗਦਾ ਕਿ ਪੰਜਾਬ ਦੀ ਰਾਜ ਭਾਸ਼ਾ ਜਿਹੜੀ ਆ ਉਹ ਪੰਜਾਬੀ ਆ, ਪਰ ਅਸੀਂ ਜਾਣਦੇ ਹਾਂ ਕਿ ਬਹੁਤ ਸਾਰੀਆਂ ਸਮੱਸਿਆ ਰੁਜ਼ਗਾਰ ਦੀਆਂ, ਕਿ ਬਹੁਤ ਸਾਰੇ ਜਿਹੜੇ ਪੰਜਾਬੀ ਆ ਉਹ ਬਾਹਰ ਰੁਜ਼ਗਾਰ ਭਾਲਣ ਜਾਂਦੇ ਆ, ਤਾਂ ਉਹਨਾਂ ਨੂੰ ਲੱਗਦਾ ਕਿ ਜੇ ਅਸੀਂ ਦੇਸ਼ ਵਿੱਚ ਰੁਜ਼ਗਾਰ ਭਾਲਣਾ ਹੈ ਤਾਂ ਪੰਜਾਬੀ ਦੇ ਬਰਾਬਰ ਜਾਂ ਪੰਜਾਬੀ ਦੇ ਨਾਲ ਨਾਲ ਸਾਡੇ ਲਈ ਹਿੰਦੀ ਭਾਸ਼ਾ ਫਾਇਦੇਮੰਦ ਹੋ ਸਕਦੀ ਹੈ। ਜੇ ਅਸੀਂ ਵਿਦੇਸ਼ ਵਿੱਚ ਰੁਜ਼ਗਾਰ ਲੱਭਣਾ ਹੈ ਤਾਂ ਸਾਨੂੰ ਅੰਗਰੇਜ਼ੀ ਭਾਸ਼ਾ ਵਧੇਰੇ ਫਾਇਦੇਮੰਦ ਹੋ ਸਕਦੀ ਹੈ। ਤੁਸੀਂ ਥਾਂ ਥਾਂ 'ਤੇ ਆਇਲਸ ਦੇ ਜਿਹੜੇ ਬੋਰਡ ਆ ਉਹ ਲੱਗੇ ਵੇਖਦੇ ਹੀ ਹੋਵੋਗੇ ਜਾਂ ਟੋਫਲ ਦੇ ਲੱਗੇ ਬੋਰਡ ਵੇਖਦੇ ਰਹੇ ਆ। ਤਾਂ ਉਸ ਸਥਿਤੀ ਦੇ ਵਿੱਚ ਇਹ ਕਿ ਜਿੰਨੀ ਦੇਰ ਪੰਜਾਬ ਵਿੱਚ ਰੁਜ਼ਗਾਰ ਪੈਦਾ ਨਹੀਂ ਹੁੰਦਾ ਗਾ, ਵੱਡੀ ਪੱਧਰ 'ਤੇ ਰੁਜ਼ਗਾਰ ਪੈਦਾ ਨਹੀਂ ਹੁੰਦਾ ਗਾ, ਉਨੀ ਦੇਰ ਜਿਹੜੇ ਪੰਜਾਬੀ ਹੈਗੇ ਆ ਉਹ ਦੂਸਰੀਆਂ ਭਾਸ਼ਾਵਾਂ ਮਜਬੂਰੀ ਦੇ ਵਿੱਚ ਸਿੱਖਣਗੇ। ਅਗਲੀ ਜਿਹੜੀ ਗੱਲ ਹੈਗੀ ਆ ਕਿ ਉਸੇ ਦੀ ਹੀ ਭਾਸ਼ਾ ਚੱਲਦੀ ਆ ਜਿਸ ਦਾ ਸਿੱਕਾ ਚੱਲਦਾ, ਭਾਵ ਜਿਸ ਦੀ ਆਰਥਿਕਤਾ ਮਜ਼ਬੂਤ ਹੁੰਦੀ ਆ।
ਉਹ ਦੂਸਰਿਆਂ ਨੂੰ ਆਪਣੀ ਭਾਸ਼ਾ ਸਿੱਖਣ ਲਈ ਮਜਬੂਰ ਕਰ ਦਿੰਦਾ। ਔਰ ਇਸ ਤੋਂ ਵੀ ਅਗਲੀ ਗੱਲ ਜਿਹੜੀ ਹੈਗੀ ਆ ਕਿ ਰਾਜ ਦੀ ਜਿਹੜੀ ਭਾਸ਼ਾ ਹੈਗੀ ਆ, ਕਾਗਜ਼ਾਂ ਵਿੱਚ ਹੋਣਾ ਹੋਰ ਚੀਜ਼ ਆ, ਅਮਲ ਵਿੱਚ ਵਿਵਹਾਰ ਵਿੱਚ ਹੋਣਾ ਹੋਰ ਚੀਜ਼ ਹੈਗੀ ਆ। ਤਾਂ ਪੰਜਾਬ ਦੇ ਵਿੱਚ ਪੰਜ ਜਿਹੜੇ ਰੁਜ਼ਗਾਰ ਆ, ਜਿੰਨਾ ਚਿਰ ਉਹਨੂੰ ਪੱਕੇ ਤੌਰ 'ਤੇ ਪੰਜਾਬੀ ਨਾਲ ਨਹੀਂ ਜੋੜਿਆ ਜਾਂਦਾ ਕਿ ਪੰਜਾਬੀ ਬਗੈਰ ਰੁਜ਼ਗਾਰ ਮਿਲੇਗਾ ਨਹੀਂ, ਪੰਜਾਬੀ ਭਾਸ਼ਾ ਆਉਣੀ ਜ਼ਰੂਰੀ ਹੈਗੀ ਆ, ਅਤੇ ਇਸ ਦੇ ਨਾਲ ਹੀ ਪੰਜਾਬ ਵਿੱਚ ਵੱਡੀ ਪੱਧਰ 'ਤੇ ਰੁਜ਼ਗਾਰ ਨਹੀਂ ਪੈਦਾ ਹੁੰਦਾ, ਉਨੀ ਸਮੇਂ ਤੱਕ ਜਿਹੜਾ ਪੰਜਾਬੀ ਆ ਉਹ ਦੀ ਦੁਰਦਸ਼ਾ ਹੁੰਦੀ ਰਹੇਗੀ ਜਾਂ ਹੋਰ ਭਾਸ਼ਾਵਾਂ ਵੀ ਉਹ ਸਿੱਖਦਾ ਰਹੇਗਾ। ਭਾਵਕ ਅਪੀਲਾਂ ਕਰ ਦੇਣੀਆਂ ਹੋਰ ਗੱਲ ਆ, ਪਰ ਸਥਿਤੀ ਨੂੰ ਸਮਝ ਕੇ ਉਸ ਅਨੁਸਾਰ ਫੈਸਲੇ ਲੈਣੇ ਹੋਰ ਗੱਲ ਹੈਗੀ ਹੈ। ਮੈਂ ਸਮਝਦਾ ਕਿ ਕਵੀਆਂ ਦੀਆਂ ਭਾਵ ਕਵਿਤਾਵਾਂ ਦਾ ਵੀ ਆਪਣਾ ਅਰਥ ਹੁੰਦਾ, ਪਰ ਜਿਹੜੀਆਂ ਇਹ ਪਾਤਰ ਸਾਹਿਬ ਦੀਆਂ ਨਜ਼ਮਾਂ ਨੇ, ਇਹਨਾਂ ਦਾ ਵੀ ਆਪਣਾ ਅਰਥ ਆ। ਇਸ ਪੱਖੋਂ ਵੀ ਸਾਨੂੰ ਸੋਚਣਾ ਚਾਹੀਦਾ। ਮਿਹਰਬਾਨੀ।